ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਇੱਕ ਅਸੀਂ ਨਵੀਂ ਹੋਰ ਪੋਸਟ ਪਾਉਣ ਲੱਗੇ ਆਂ, ਨਵੀਂ ਵੀਡੀਓ ਪਾਉਣ ਲੱਗੇ ਆਂ, ਨਵੀਆਂ ਗੱਲਾਂ ਬਾਤਾਂ ਕਰਨ ਲੱਗੇ ਆਂ ਤੁਹਾਡੇ ਨਾਲ। ਤਾਂ ਸੁਣ ਕੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਅਸੀਂ ਪਾਉਣ ਲੱਗੇ ਆਂ ਕਿ ਹਰ ਇੱਕ ਜਗ੍ਹਾ ਤੇ ਅੱਠ ਘੰਟੇ ਕੰਮ ਦੀ ਰੂਲ ਹੈ। ਜੇ ਆਪਾਂ ਪੂਰੇ ਵਰਲਡ 'ਚ ਵੀ ਲਾਈਏ ਤਾਂ ਅੱਠ ਘੰਟੇ ਰੂਲ ਹੈ ਹਰ ਇੱਕ ਜਗ੍ਹਾ ਤੇ। ਬਾਹਰਲੇ ਮੁਲਕਾਂ ਦੇ ਵਿੱਚ ਵੇਖ ਲਓ ਤੁਸੀਂ, ਚਾਹੇ ਉਹ ਖੇਤੀਬਾੜੀ ਦੇ ਵਿੱਚ ਕੰਮ ਕਰਦੇ ਆ, ਕਿਤੇ ਵੀ ਕੰਮ ਕਰਦੇ ਆ, ਚਾਹੇ ਉਹ ਕਿਸੇ ਫਾਰਮ ਵੀ ਖੇਤੀਬਾੜੀ 'ਚ ਹੀ ਬਣੇ ਹੁੰਦੇ ਆ, ਅੱਠ ਘੰਟੇ ਕੰਮ ਹੈ। ਤਾਂ ਇੱਧਰ ਵੀ ਜੇ ਕੋਈ ਮੁਲਾਜ਼ਮ ਹੈ, ਉਹ ਵੀ ਅੱਠ ਘੰਟੇ ਕੰਮ ਕਰਦਾ ਹੈ। ਤਾਂ ਅਸੀਂ ਅੱਜ ਇਹ ਦੱਸਣ ਲੱਗੇ ਹਾਂ ਵੀ ਜੇ ਕੋਈ ਸੀਰੀ ਲੱਗਦਾ ਕਿਸੇ ਦੇ ਨਾਲ ਸਾਲ ਤੇ, ਵੇਖੋ, ਉਹਦਾ ਵੀ ਅੱਠ ਘੰਟੇ ਟਾਈਮ ਹੋਣਾ ਚਾਹੀਦਾ। ਜੇ ਮੰਨ ਕੇ ਚੱਲੋ ਚਾਰ ਸੌ ਰੁਪਏ ਦਿਹਾੜੀ ਦੇ ਨਾਲ ਅੱਠ ਘੰਟੇ ਕੰਮ ਕਰੇ ਚਾਰ ਸੌ ਦੇ ਵਿੱਚ, ਤਾਂ ਅੱਠ ਘੰਟੇ ਹੀ ਬਣਦੇ ਆ। ਨਾਲੇ ਤਾਂ ਉਹਦੇ ਪੈਸੇ ਪੂਰੇ ਮਿਲਣ ਉਹਨੂੰ ਸਾਲ ਦੇ, ਤੇ ਨਾਲੇ ਉਹਦਾ ਜਿਹੜਾ ਟਾਈਮ ਆ ਉਹ ਅੱਠ ਘੰਟੇ ਹੋਣਾ ਚਾਹੀਦਾ। ਜਦੋਂ ਹਰ ਜਗ੍ਹਾ ਤੇ ਅੱਠ ਘੰਟੇ ਟਾਈਮ ਹੈ, ਫਿਰ ਜਿਹੜਾ ਸੀਰੀ ਲੱਗਦਾ ਹੈ ਤਾਂ ਉਹਦਾ ਅੱਠ ਘੰਟੇ ਟਾਈਮ ਕਿਉਂ ਨਹੀਂ? ਅਸੀਂ ਮਜ਼ਦੂਰ ਜਥੇਬੰਦੀਆਂ ਨੂੰ ਅੱਜ ਬੇਨਤੀ ਕਰਦੇ ਹਾਂ ਵੀ ਇੱਧਰ ਗੱਲ ਥੋੜ੍ਹਾ ਜਿਹਾ ਧਿਆਨ ਦਿਓ, ਕਿਉਂਕਿ ਇੱਧਰ ਖੇਤੀਬਾੜੀ ਦੇ ਵਿੱਚ ਜਿਹੜਾ ਮਜ਼ਦੂਰ ਨੂੰ ਰੱਖਿਆ ਜਾਂਦਾ, ਸੀਰੀ ਲੱਗ ਜਾਂਦਾ, ਉਹ ਤੋਂ ਕੰਮ ਥੋੜ੍ਹਾ ਜਿਹਾ ਵੱਧ ਲਿਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਇੱਕ ਅੱਠ ਘੰਟੇ ਦਾ ਸਮਾਂ ਹੋਣਾ ਚਾਹੀਦਾ, ਖੇਤੀਬਾੜੀ ਦੇ ਵਿੱਚ ਵੀ ਅੱਠ ਘੰਟੇ ਦਾ ਸਮਾਂ ਹੋਣਾ ਚਾਹੀਦਾ। ਤਾਂ ਇਸ ਵਾਸਤੇ ਜਿਹੜਾ ਪੂਰੇ ਵਰਲਡ ਦਾ ਇੱਕ ਕਾਨੂੰਨ ਆ ਵੀ ਉਧਰ ਜੇ ਅੱਠ ਘੰਟਿਆਂ ਤੋਂ ਬਾਅਦ ਕੋਈ ਲੱਗਦਾ ਟਾਈਮ, ਉਹਦਾ ਓਵਰ ਟਾਈਮ ਮਿਲ ਜਾਂਦਾ। ਤਾਂ ਇਸ ਵਾਸਤੇ ਅੱਠ ਘੰਟੇ ਹੀ ਜਿਹੜਾ ਕੋਈ ਸੀਰੀ ਸਾਂਝੀ ਲੱਗਦਾ ਕਿਸੇ ਨਾਲ ਸਾਲ ਤੇ ਲੱਗਦਾ, ਤਾਂ ਉਹਦਾ ਵੀ ਅੱਠ ਘੰਟੇ ਕੰਮ ਹੋਣਾ ਚਾਹੀਦਾ। ਅੱਠ ਘੰਟੇ ਉਦੋਂ ਤਨਦੇਹੀ ਦੇ ਨਾਲ ਕੰਮ ਲੈ ਲਓ, ਜਿੰਨਾ ਵੀ ਮਤਲਬ ਵੀ ਹੁੰਦਾ ਹੈ, ਬਾਹਰਲੇ ਮੁਲਕਾਂ ਦਾ ਸਿਸਟਮ ਹੈ ਜਾਂ ਆਪਣੇ ਮੁਲਕਾਂ ਦਾ ਸਿਸਟਮ ਹੈ। ਤਾਂ ਅੱਠ ਘੰਟੇ ਮਜ਼ਦੂਰ ਦਾ ਵੀ ਜਿਹੜਾ ਟਾਈਮ ਹੈ, ਜਿਵੇਂ ਹੁਣ ਕੋਈ ਮਿਸਤਰੀਆਂ ਨਾਲ ਜਾਂਦਾ ਉੱਥੇ ਅੱਠ ਘੰਟੇ ਹੈ, ਚਾਹੇ ਕੋਈ ਵੀ ਕੰਮ ਉਹ ਅੱਠ ਘੰਟੇ ਹੀ ਰੂਲ ਹੈ ਸਰਕਾਰ ਦਾ। ਤਾਂ ਫਿਰ ਇਸ ਵਾਸਤੇ ਜਿਹੜਾ ਸੀਰੀ ਲੱਗਦਾ, ਜਿਹੜਾ ਕਿਸੇ ਨਾਲ ਸਾਲ ਭਰ ਤੇ ਸੀਰੀ ਲੱਗ ਜਾਂਦਾ, ਫਿਰ ਉਹਦਾ ਅੱਠ ਘੰਟੇ ਕਿਉਂ ਨਹੀਂ ਟਾਈਮ? ਤਾਂ ਅਸੀਂ ਮਜ਼ਦੂਰ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਕੋਈ ਕਿਸੇ ਨਾਲ ਸੀਰੀ ਲੱਗਦਾ ਸਾਲ ਤੇ, ਤਾਂ ਉਹਦਾ ਵੀ ਇੱਕ ਟਾਈਮ ਅੱਠ ਘੰਟੇ ਹੋਵੇ ਤੇ ਉਹਨੂੰ ਚਾਰ ਸੌ ਰੁਪਈਏ ਦੇ ਦਿਹਾੜੀ ਦੇ ਨਾਲ, ਚਾਹੇ ਪੰਜ ਸੌ ਦਿਹਾੜੀ ਦੇ ਨਾਲ, ਮਤਲਬ ਵੀ ਉਹਦਾ ਸਾਲ ਦੇ ਪੈਸੇ ਬਣਾਏ ਜਾਣ ਤੇ ਓਨੇ ਪੈਸੇ ਉਹਨੂੰ ਮਿਲਣ ਸਾਲ ਦੇ। ਇਹ ਨਹੀਂ ਹੋਣਾ ਚਾਹੀਦਾ ਵੀ ਲੱਖ ਰੁਪਈਏ ਦੇ ਵਿੱਚ ਬੰਦਾ ਸਾਲ ਦੇ ਸੀਰੀ ਲੱਗੇ, ਇਹ ਨਹੀਂ ਹੋਣਾ ਚਾਹੀਦਾ। ਇਹ ਸਾਰਾ ਕੁਝ ਗਿਣ ਮਿਣ ਕੇ, ਚਾਹੇ ਰੋਟੀ ਪਾਣੀ ਆ ਉਹਦਾ ਰੋਟੀ ਪਾਣੀ ਵੀ ਗਿਣ ਮਿਣ ਕੇ ਤੇ ਜਾਣੀ ਕਿ ਚਾਰ ਸੌ ਰੁਪਈਆ ਜਾਂ ਪੰਜ ਸੌ ਦੇ ਵਿੱਚ ਉਹਨੂੰ ਰੱਖਣਾ ਚਾਹੀਦਾ। ਜੇ ਪੰਜ ਸੌ ਰੁਪਈਆ ਦਿਹਾੜੀ ਅੱਠ ਘੰਟਿਆਂ ਦੀ ਹੈ, ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਸਾਲ ਦਾ ਮਜ਼ਦੂਰ ਦਾ ਬਣਦਾ ਸੀਰੀ ਜੇ ਕੋਈ ਕਿਸੇ ਨਾਲ ਲੱਗਦਾ। ਤਾਂ ਇਸ ਵਾਸਤੇ ਮਜ਼ਦੂਰ ਜਥੇਬੰਦੀਆਂ ਨੂੰ ਸਾਡੀ ਬੇਨਤੀ ਹੈ ਵੀ ਇਹਦੇ ਤੇ ਗੌਰ ਕਰਨ, ਸਰਕਾਰਾਂ ਵੀ ਗੌਰ ਕਰਨ ਤੇ ਜਿਹੜਾ ਸੀਰੀ ਲੱਗਦਾ ਉਹਦਾ ਅੱਠ ਘੰਟੇ ਡਿਊਟੀ ਹੋਣੀ ਚਾਹੀਦੀ ਹੈ, ਜਿਵੇਂ ਹਰ ਇੱਕ ਜਗ੍ਹਾ ਤੇ ਅੱਠ ਘੰਟੇ ਡਿਊਟੀ ਹੈ। ਡੇਢ ਡੇਢ ਲੱਖ ਲੈਣ ਵਾਲਾ, ਦੋ ਦੋ ਲੱਖ ਲੈਣ ਵਾਲੇ ਅੱਠ ਘੰਟੇ ਡਿਊਟੀ ਹੈ, ਪਰ ਖੇਤੀਬਾੜੀ ਦੇ ਵਿੱਚ ਮਜ਼ਦੂਰ ਤੋਂ ਜਿਹੜਾ ਅੱਠ ਘੰਟੇ ਕੰਮ ਹੋਣਾ ਚਾਹੀਦਾ, ਅਸੀਂ ਇੱਕ ਮੰਗ ਕਰਦੇ ਹਾਂ। ਹੁਣ ਇਹਦੇ ਤੇ ਕਈ ਅਲਰਜੀ ਵੀ ਕਰਨਗੇ, ਪਰ ਅਸੀਂ ਪੂਰੇ ਵਰਲਡ ਦੀ ਗੱਲ ਕਰ ਰਹੇ ਹਾਂ, ਪੂਰੇ ਵਰਲਡ ਦੇ ਕਾਨੂੰਨ ਦੀ ਗੱਲ ਕਰ ਰਹੇ ਹਾਂ, ਉੱਥੇ ਅੱਠ ਘੰਟੇ ਡਿਊਟੀ ਹੈ। ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਕਿੰਨੇ ਭਾਰਤ ਦੇ ਵਿੱਚੋਂ ਗਏ ਆ ਜਾਂ ਪੰਜਾਬ ਦੇ ਵਿੱਚੋਂ ਗਏ ਆ, ਅੱਠ ਘੰਟੇ ਤੋਂ ਬਾਅਦ ਓਵਰ ਟਾਈਮ ਹੈ, ਅੱਠ ਘੰਟੇ ਹੈ, ਤਾਂ ਇੱਧਰ ਵੀ ਫਿਰ ਹਰ ਇੱਕ ਜਗ੍ਹਾ ਤੇ ਅੱਠ ਘੰਟੇ ਕੰਮ ਹੋਣਾ ਚਾਹੀਦਾ। ਤਾਂ ਇਸ ਵਾਸਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇੱਕ ਮਜ਼ਦੂਰਾਂ ਦੇ ਨਾਲ ਜੁੜੀ ਹੋਈ ਗੱਲ ਹੈ। ਮਰਜੂ ਮਜ਼ਦੂਰ ਜਥੇਬੰਦੀਆਂ ਦੀ ਮੈਸ ਦੇ ਵਿੱਚ ਦਿੱਤਾ ਸੀ, ਮਜ਼ਦੂਰ ਜਿਹੜੀਆਂ ਸਾਡੀਆਂ ਮਜ਼ਦੂਰ ਜਥੇਬੰਦੀਆਂ ਉਹ ਇਸ ਵੱਲ ਧਿਆਨ ਦੇਣ।
ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਇੱਕ ਮਜ਼ਦੂਰਾਂ ਨਾਲ ਜੁੜੀ ਗੱਲ ਹੈ, ਮਜ਼ਦੂਰਾਂ ਦੇ ਹੱਕ ਦੀ ਗੱਲ ਹੈ ਤੇ ਮਜ਼ਦੂਰ ਜਥੇਬੰਦੀਆਂ ਇਸ ਦੇ ਵੱਲ ਵੱਧ ਤੋਂ ਵੱਧ ਧਿਆਨ ਦੇਣ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।